ਸਤਗੁਰੂ ਗੁਰੂ ਤੇਗ ਬਹਾਦਰ ਉਹਨਾਂ ਦੇ ਕੋਲ ਉਹ ਮਾਂ ਦੇ ਕੋਲ ਨੇ ਨਾਲ ਲੇਟਿਆ ਉਸ ਵਕਤ ਹਜ਼ੂਰ ਆਪਣੇ ਬੱਚੇ ਨੂੰ ਹੱਥਾਂ 'ਚ ਲੈਂਦੇ ਆ ਅੱਜ ਦੇ ਦਿਨ ਐਸੇ ਵੇਲੇ ਹੱਥਾਂ 'ਚ ਲੈਂਦੇ ਆ ਭਾਈ ਵਿਦੀ ਚੰਦ ਕੋਲ ਨੇ ਹਜ਼ੂਰ ਅਦਬ ਨਾਲ ਸੀਸ ਝੁਕਾਉਂਦੇ ਆ ਤੇ ਭਾਈ ਵਿਦੀ ਚੰਦ ਸਵਾਲ ਕਰਦੇ ਆ ਕਿ ਬੱਚੇ ਅੱਗੇ ਵਿਚਾਰ ਤੇ ਇਸ ਨੂੰ ਇੰਨਾ ਇਸ ਤਰ੍ਹਾਂ ਕਿਉਂ ਮਹਾਰਾਜ ਕਹਿੰਦੇ ਭਾਈ ਵਿਦੀ ਚੰਦ ਸਿੱਖਾਂਵਲ ਦੇਖ ਕੇ ਦੀਨ ਰਛਕ ਸੰਕਟ ਹਰਨ ਯਹੀ ਸਦਾ ਪਹਿਚਾਨ ਆਹ ਤੋ ਕਾ ਗੁਰਬਿਲਾਸ ਵਿੱਚ ਨੇ ਦੀਨ ਰਛਕ ਇਹ ਦੀਨਾ ਗਰੀਬਾਂ ਦਾ ਰਖਵਾਲਾ ਹੈ ਇਹ ਸੰਕਟ ਕਟਨ ਵਾਲਾ ਹੈ ਤੇ ਇੱਕ ਦੋ ਦਿਨ ਨਹੀਂ ਸਦਾ ਜਿੰਨੀ ਦੇਰ ਤੱਕ ਸੰਸਾਰ ਰਹੇਗਾ ਇਸ ਮੇਰੇ ਬੇਟੇ ਦੀ ਇਹੀ ਪਹਿਚਾਨ ਰਹੇਗੀ ਜੇ ਗਰੀਬਾਂ ਦੀ ਬਾਹ ਪਕੜਨ ਵਾਲਾ ਹੈ ਤੇ ਮੇਰਾ ਇਹੀ ਹੀ ਬੇਟਾ ਹੈ ਸੰਕਟ ਹਰਨ ਇਹ ਇਹ ਸਦਾ ਪਹਿਚਾਨ